ਸੋਸ਼ਲ ਮੀਡੀਆ ਤੇ ਲੋਕਾਂ ਨੂੰ ਟਿੱਪਣੀਆਂ ਕਰਨ ਦੀ ਬੇਸ਼ੱਕ ਆਜ਼ਾਦੀ ਹੈ, ਲੇਕਿਨ ਕਈ ਵਾਰ ਇਹ ਆਜ਼ਾਦੀ ਮਹਿੰਗੀ ਪੈ ਜਾਂਦੀ ਹੈ। ਇਸ ਦੀ ਮਿਸਾਲ ਵੇਖਣ ਨੂੰ ਮਿਲੀ ਹੈ ਮਾਛੀਵਾੜਾ ਦੇ ਵਿੱਚ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਧਾਰਮਿਕ ਸਥਾਨ ਦੇ ਲੰਗਰ ਦੇ ਉੱਤੇ ਇੱਕ ਟਿੱਪਣੀ ਸੋਸ਼ਲ ਮੀਡੀਆ ਤੇ ਕੀਤੀ ਗਈ, ਤਾਂ ਇਸ ਤੋਂ ਬਾਅਦ ਜਦੋਂ ਵਿਵਾਦ ਪੈਦਾ ਹੋਇਆ ਤਾਂ ਹੁਣ ਉਹ ਵਿਅਕਤੀ ਜਨਤਕ ਤੌਰ ਤੇ ਮੁਆਫੀ ਮੰਗ ਰਿਹਾ ਹੈ। ਦਰਅਸਲ ਮਾਛੀਵਾੜਾ ਇਲਾਕੇ ਦੇ ਲੋਕਾਂ ਵੱਲੋਂ ਹਜ਼ੂਰ ਸਾਹਿਬ ਦੇ ਲਈ ਲੰਗਰ ਵਾਸਤੇ ਕਣਕ ਇਕੱਠੀ ਕਰਨੀ ਸ਼ੁਰੂ ਕੀਤੀ ਹੋਈ ਸੀ ਤੇ ਇਲਾਕੇ ਦੇ ਇੱਕ ਵਿਅਕਤੀ ਨੇ ਸੋਸ਼ਲ ਮੀਡੀਆ ਤੇ ਟਿੱਪਣੀ ਕੀਤੀ ਕਿ ਧਾਰਮਿਕ ਸਥਾਨ ਨੂੰ ਭੇਜੀ ਜਾਣ ਵਾਲੀ ਕਣਕ ਇਕੱਠੀ ਕਰਕੇ ਵੇਚੀ ਜਾਵੇਗੀ। ਤਾਂ ਇਸ ਤੋਂ ਬਾਅਦ ਜਦੋਂ ਧਾਰਮਿਕ ਲੋਕਾਂ ਦੀਆਂ ਭਾਵਨਾਵਾਂ ਭੜਕੀਆਂ ਤਾਂ ਇਹ ਵਿਅਕਤੀ ਮੁਆਫੀ ਮੰਗਣ ਦੇ ਲਈ ਜਨਤਕ ਤੌਰ ਤੇ ਹਾਜ਼ਰ ਹੋਇਆ।
ਮਸਲਾ ਸਾਡਾ ਤਾਂ ਮਸਲਾ ਕੋਈ ਨਹੀਂ ਜੀ, ਇਹ ਲੋ- ਲੋਕਾਂ ਨੇ ਇਹਨਾਂ ਦੀ ਬਿਆਨਬਾਜ਼ੀ ਹੈ। ਕਿਸੇ ਭਾਂਬੜ ਭੂਸੇ ਜਾ ਕੇ ਪਤਾ ਨਹੀਂ ਕਿਵੇਂ ਬੋਲਦੇ ਨੇ। ਸਾਡੇ ਤਾਂ ਸਿੱਧਾ ਖੁੱਲ੍ਹਾ ਕਣਕ ਇਕੱਠੀ ਕਰਦੇ ਹਾਂ, ਖੁੱਲ੍ਹੀ ਥਾਂ ਤੇ ਇਕੱਠੀ ਕਰਕੇ ਲੋਕਾਂ ਦੇ ਵਿੱਚ ਭੇਜਦੇ ਹਾਂ। ਹਜ਼ੂਰ ਸਾਹਿਬ ਨੂੰ ਮਾਛੀਵਾੜਾ ਯੂਨੀਅਨ ਦੇ ਧੰਨਵਾਦੀ ਹਾਂ ਅਸੀਂ, ਜਿਹੜੇ ਸਾਰੇ ਟਰੱਕ ਸਾਰੀ ਕਣਕ ਹਜ਼ੂਰ ਸਾਹਿਬ ਪੁੱਜਦੀ ਕਰਦੇ ਨੇ।
ਤੇ ਉਹ ਇਨਸਾਨ ਨੇ ਜਿਹਨੇ ਪੋਸਟ ਪਾਈ ਸੀ, ਉਹਨੇ ਮਾਫੀ ਮੰਗ ਲਈ ਹੈ ਜੀ? ਉਹਨੂੰ ਗਲਤੀ ਮੰਨ ਲਈ ਆਪਣੀ?
ਮਾਫੀ ਮੰਗ ਲਈ ਆ ਜੀ। ਗੁੰਮਰਾਹ ਗੁ- ਉਹ ਤਾਂ ਗੁਰੂ ਜ਼ਿੰਮੇਵਾਰ ਆ ਉਹਦਾ, ਅਸੀਂ ਤਾਂ ਉਹਦੀ ਜ਼ਿੰਮੇਵਾਰ ਨਹੀਂ। ਜੇ ਕੋਈ ਅਸੀਂ ਆਪਣੇ ਵੱਲੋਂ ਨਿਰੋਲ ਸ- ਸੇਵਾ ਕਰਦੇ ਹਾਂ ਜੀ, ਬਗੈਰ ਕਿਸੇ ਭੇਦਭਾਵ ਤੋਂ। ਸਾਰੀਆਂ ਪਾਰਟੀਆਂ ਸਾਨੂੰ ਦਿੰਦੀਆਂ, ਕੋਈ ਪਾਰਟੀ ਸਾਨੂੰ ਇਹ ਨਹੀਂ ਹੈ ਵੀ ਆਹ ਫਲਾਣੀ ਪਾਰਟੀ ਦਿੰਦੀ ਆ ਫਲਾਣੀ ਪਾਰਟੀ। ਸਾਰੀਆਂ ਪਾਰਟੀਆਂ ਦੇ ਸਭ ਬੰਦੇ ਸਾਡੇ ਨਾਲ ਜੁੜੇ ਹੋਏ ਨੇ।
ਇਹ ਮੈਨੂੰ ਮੀਡੀਆ ਦਾ ਇੱਕ WhatsApp ਤੇ ਮੈਸੇਜ ਆਇਆ ਸੀ ਤੇ ਇਹ ਕਿਸੇ ਬੰਦੇ ਨੇ ਪਾਇਆ ਕਿ ਜਿਹੜੀ ਸ਼੍ਰੋਮਣੀ ਇੱਕ ਆਪਣੇ ਹਜ਼ੂਰ ਸਾਹਿਬ ਨੂੰ ਕਣਕ ਇਕੱਠੀ ਕੀਤੀ ਜਾਂਦੀ ਆ, ਉਹ ਕਣਕ ਦੇ ਵਿੱਚੋਂ ਅਕਾਲੀ ਦਲ ਦੇ ਬੰਦੇ ਆ ਜਿਹੜੇ ਇਹ ਕਣਕ ਵੇਚ ਕੇ ਖਾਣਗੇ ਤੇ ਵੋਟਾਂ 'ਚ ਪੈਸਾ ਵਰਤਣਗੇ। ਜਦ ਕਿ ਉੱਨੀ ਸੌ ਨੜਿਨਵੇਂ ਤੋਂ ਇਹ ਸੰਗਤ ਜੁੜੀ ਆ ਮਾਛੀਵਾੜਾ ਸਾਹਿਬ ਦੇ ਇਲਾਕੇ ਦੀ, ਤੇ ਪਿਛਲੇ ਸਾਲ ਵੀ ਚੌਦਾਂ ਟਰੱਕ ਕਣਕ ਦੇ ਇਕੱਠੇ ਕਰਕੇ ਹਜ਼ੂਰ ਸਾਹਿਬ ਨੂੰ ਭੇਜੇ ਸੀ। ਮਹਾਂਪੁਰਸ਼ ਆਉਂਦੇ ਨੇ, ਔਨ ਰਿਕਾਰਡ ਕੱਲੇ ਕੱਲੇ ਥੈਲੇ ਦਾ ਹੁੰਦਾ। ਤੇ ਜਦੋਂ ਮੇਰੇ ਕੋਲੇ ਪੋਸਟ ਆਈ, ਸਾਨੂੰ ਬੜਾ ਦੁੱਖ ਲੱਗਿਆ ਇਸ ਗੱਲ ਦੇ ਵਿੱਚ ਤੇ ਜਿਹੜੇ ਹਿਰਦੇ ਵਲੂੰਧਰੇ ਗਏ, ਕਿਉਂਕਿ ਇਹ ਜਿਹੜੀ ਕਣਕ ਹੈ, ਇਕੱਲਾ ਕੋਈ ਅਕਾਲੀ ਦਲ ਨਹੀਂ ਦਿੰਦਾ, ਇਹਦੇ 'ਚ ਕਾਮਰੇਡ, ਮੁਸਲਮਾਨ ਵੀਰ, ਹਿੰਦੂ ਵੀਰ, ਸਾਰੀਆਂ ਪਾਰਟੀਆਂ ਦੇ ਦਿੰਦੇ ਨੇ, ਚਾਹੇ ਕੋਈ ਦੋ ਕਿਲੋ ਪਾਵੇ, ਚਾਹੇ ਪੰਜ ਕਿਲੋ ਪਾਵੇ। ਧੱਕੇ ਨਾਲ ਕਿਸੇ ਤੋਂ ਉਗਰਾਹੀ ਨਹੀਂ ਹੁੰਦੀ। ਸੈਂਕੜੇ ਥੈਲੇ ਅਸੀਂ ਇੱਥੋਂ ਇਕੱਠੀ ਕਰਕੇ ਉਹ ਕਣਕ ਭੇਜਦੇ ਹਾਂ। ਤੇ ਜਦੋਂ ਇਹਨਾਂ ਨੇ ਇਹ ਪੋਸਟ ਪਾਈ ਹੈ ਤੇ ਇਲਾਕੇ 'ਚ ਇੱਕਦਮ ਘੁੰਮੀ, ਬਾਅਦ 'ਚ ਬੇਸ਼ੱਕ ਬਲੌਕ ਵੀ ਹੋ ਗਈ ਆ। ਤੇ ਉਮੀਦ ਹੈ ਕਿ ਤੁਸੀਂ ਵੀ ਇਹਨੂੰ ਸਮਾਜ ਦੇ ਵਿੱਚ ਸਹੀ ਤਰੀਕੇ ਨਾਲ ਪਹੁੰਚਾਓਗੇ ਤਾਂ ਕਿ ਜਿਹੜੇ ਸਾਡੇ ਧਰਮਾਂ ਨੂੰ ਇਹ ਢਾਹ ਨਾ ਲੱਗੇ।
ਫਿਲਹਾਲ ਹੁਣ ਧਾਰਮਿਕ ਆਗੂਆਂ ਦਾ ਇਹ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਟਿੱਪਣੀ ਕਰਨ ਵਾਲੇ ਨੇ ਜਦੋਂ ਜਨਤਕ ਤੌਰ ਤੇ ਮੁਆਫੀ ਮੰਗ ਹੀ ਲਈ ਹੈ ਤਾਂ ਸੰਗਤ ਵੱਲੋਂ ਉਸ ਖਿਲਾਫ ਕੋਈ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ।
ਪੋਸਟ ਪਾਈ ਸੀ, ਇਸ ਲਈ ਮੈਨੂੰ ਚਲੋ ਮੈਨੂੰ ਮਾਫ ਕੀਤਾ ਜਾਵੇ ਜੀ। ਕੱਲ੍ਹ ਜੀ ਹਜੂਰ ਸਾਹਿਬ ਦੀ ਕਣਕ ਵਾਸਤੇ ਵੀ ਗਰ- ਗਰਾਹੀ ਜੋ ਵੀ ਵੀ ਅਕਾਲੀਆਂ ਨੇ ਵੀ ਕਣਕ ਖਾਣੀ ਹੈ ਇਹ ਤੇ ਲੋਕਾਂ ਕੋਲ ਉਗਰਾਹੀ ਕਰ ਰਹੇ ਹਨ ਇਕੱਠੀ।
ਕੀ ਪੋਸਟ ਪਾਈ ਸੀ ਤੁਸੀਂ? ਕੀ ਲਿਖਿਆ ਸੀ ਉਹ 'ਚ? ਇਹ ਕਣਕ ਕਿੱਥੇ ਜਾਣੀ ਹੈ ਇਹ?
ਇੱਕ ਕਹਿੰਦੇ ਸੀ ਹਜੂਰ ਸਾਹਿਬ ਜਾਣੀ ਹੈ ਜੀ।
ਤੇ ਤੁਸੀਂ ਕੀ ਲਿਖਿਆ ਸੀ?
ਮੈਂ ਕਿਹਾ ਸੀ ਵੀ ਹਜੂਰ ਸਾਹਿਬ ਦੇ ਨਾਂ ਤੇ ਇਹ ਕਣਕ ਵੇਚ ਰਹੇ ਹਨ, ਮੰਗ ਮੰਗ ਰਹੇ ਹਨ।
ਇਹ ਤੁਸੀਂ ਆਪਣੀ ਮਰਜ਼ੀ ਨਾਲ ਪਾਈ ਸੀ ਕਿ ਤੁਹਾਨੂੰ ਇਹ ਤੁਸੀਂ ਆਪਣੀ ਮਰਜ਼ੀ ਨਾਲ ਲਿਖੀ ਹੈ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ ਲਿਖਣ ਲਈ?
ਨਹੀਂ, ਮੈਂ ਤਾਂ ਆਪਣੇ ਕੋਲੇ ਲਿਖ ਸਕਿਆ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਮਾਫੀ ਚਾਹੁੰਦਾ ਜੀ।
ਮਾਫੀ ਮੰਗਦੇ ਹੋ?
ਹਾਂਜੀ।
Jagbani ਟੀਵੀ ਲਈ ਗੁਰਦੀਪ ਕੱਕੜ ਦੀ ਰਿਪੋਰਟ।